ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Balvir Singh, Anti Corruption Bureau of India, media incharge Punjab. ਸੋ ਸੰਗਤ ਜੀ, ਗੁਰੂ ਘਰ ਦਾ ਕੰਮ ਚੱਲ ਰਿਹਾ ਹੈ। ਸੋ ਪੇਂਟਿੰਗ ਦਾ ਕੰਮ ਚੱਲ ਰਿਹਾ, ਫਿਰ ਗਰਾਊਂਡ ਫਲੋਰ 'ਚ ਅਹ, ਪੱਥਰ ਲੱਗਣਾ। ਇੱਧਰ ਸਾਡੇ ਕੁਛ ਜਿਹੜਾ ਕੰਪਲੀਟ ਹੋ ਰਿਹਾ, ਉੱਧਰ ਪੇਂਟਿੰਗ ਦਾ ਕੰਮ ਚੱਲ ਰਿਹਾ। ਇਹ ਗੁਰੂ ਘਰ 'ਚ ਪੇਂਟਰ ਲੱਗੇ ਆ ਜੀ, ਤੇ ਪੇਂਟਰਾਂ ਦਾ ਕਾਰੋਬਾਰ ਚੱਲ ਰਿਹਾ ਇੱਧਰ। ਸੋ ਨਾਲੋਂ ਨਾਲ ਹੀ ਕੰਪਲੀਟ ਹੋ ਰਿਹਾ ਕੰਮ, ਸੰਗਤ ਦੇ ਸਹਿਯੋਗ ਨਾਲ ਸਾਰਾ ਕਾਰੋਬਾਰ ਚੱਲ ਰਿਹਾ। ਇੱਥੇ ਪੱਥਰ ਲੱਗਣਾ ਜੀ ਸੰਗਤ ਜੀ, ਬਹੁਤ ਜ਼ਿਆਦਾ ਸਹਿਯੋਗ ਸੰਗਤ ਦਾ, ਐਨ ਆਰ ਆਈ ਵੀਰਾਂ ਦਾ। ਇੱਥੇ ਪੱਥਰ ਲੱਗਣਾ ਜੀ ਨੀਚੇ। ਇਹ ਸੀਲਿੰਗ ਦਾ ਕੰਮ ਵੀ ਸੰਗਤ ਜੀ ਨਾਲੋਂ ਨਾਲ ਹੀ ਚੱਲ ਰਿਹਾ। ਇਹ ਕੀਰਤਨ ਵਾਸਤੇ ਹਾਲ ਬਹੁਤ ਹੀ ਸੁੰਦਰ, ਕਰੀਬ ਸੱਠ ਬਾਈ ਸੱਠ ਦਾ ਬਹੁਤ ਹੀ ਪਿਆਰਾ ਸੰਗਤ ਦੇ ਸਹਿਯੋਗ ਨਾਲ ਇਹ ਬਣ ਰਿਹਾ। ਇਹ ਹੈਗਾ ਜੀ ਸੁੱਖ ਆਸਨ ਵਾਸਤੇ। ਆ ਦੇਖੋ, ਬਾਹਰੋਂ ਜੋ ਮਿਸਤਰੀ ਮੰਗਾਏ ਸੀ, ਉਹਨਾਂ ਨੇ ਡਿਜ਼ਾਈਨਿੰਗ ਬਹੁਤ ਪਿਆਰੀ ਕੀਤੀ ਹੈ। ਸੁੱਖ ਆਸਨ ਦਾ ਕਮਰਾ ਵੀ ਬਣ ਕੇ ਸੰਗਤ ਜੀ ਤਿਆਰ ਹੋ ਗਿਆ। ਟਾਇਲ ਪੱਥਰ ਇਸ ਜਗ੍ਹਾ ਲੱਗੇ, ਇਸ ਜਗ੍ਹਾ ਲੱਗਣਾ। ਔਰ ਇਹ ਕੁਛ ਸੰਗਤ ਨੂੰ ਬੇਨਤੀ ਹੈ ਕਿ ਥੋੜਾ ਉਪਰਾਲਾ ਹੋਰ ਕਰੋ। ਸੋ ਸੰਗਤ ਜੀ, ਆ ਦੇਖੋ, ਬਹੁਤ ਹੀ ਪੁਰਾਣਿਆਂ ਸਮਿਆਂ 'ਚ ਜਿਹੜੇ ਗੁਰੂ ਘਰਾਂ 'ਚ ਆ ਦੇਖੋ ਕਢਾਈ ਚੱਲਦੀ ਸੀ, ਇਹ ਬਹੁਤ ਹੀ ਵਧੀਆ ਕੰਮ ਕੀਤਾ ਜੀ ਜੋ ਮਿਸਤਰੀ ਬਾਹਰੋਂ ਮੰਗਾਏ ਗਏ ਸੀ। ਬਹੁਤ ਹੀ ਪਿਆਰਾ ਗੁਰੂ ਘਰ ਬਣ ਕੇ ਤਿਆਰ ਹੋ ਰਿਹਾ। ਸੋ ਥੋੜਾ ਕੰਮ ਬਾਕੀ ਹੈ, ਕਾਫੀ ਵੀਹ ਪਰਸੈਂਟ ਕੰਮ ਬਾਕੀ ਹੈ। ਇਹ ਦੇਖੋ ਜੀ, ਕਰੀਬ ਕਰੀਬ ਬਾਹਰੋਂ ਕਾਫੀ ਸਾਰਾ ਕੰਪਲੀਟ ਹੋ ਚੁੱਕਾ। ਅੰਦਰੋਂ ਸੰਗਤ ਜੀ ਪੱਥਰ ਲੱਗਣ ਵਾਲਾ ਕੁਛ। ਸੋ ਇੱਥੇ ਥੋੜਾ ਕਢਾਈ ਦਾ ਕੰਮ ਚੱਲ ਰਿਹਾ। ਇੱਧਰ ਕਢਾਈ ਦਾ ਮਿਸਤਰੀ ਕੰਮ ਕਰ ਰਹੇ ਨੇ। ਸੋ ਬੜੀ ਕਿਰਪਾ ਗੁਰੂ ਮਹਾਰਾਜ ਦੀ ਸੰਗਤਾਂ ਤੇ, ਕਾਫੀ ਸਾਰਾ ਸਹਿਯੋਗ ਕਰ ਰਹੇ ਆ। ਸੋ ਸੰਗਤ ਜੀ, ਇੱਕ ਹੱਲਾ ਹੋਰ ਵੱਜੇਗਾ, ਸਿਰਫ ਵੀਹ ਪਰਸੈਂਟ ਵੀਹ ਪੱਚੀ ਪਰਸੈਂਟ ਕੰਮ ਰਹਿ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ।